ਕਹਿੰਦੇ ਕਹੈ ਕਹੇ ਕਹਿ ਜਾਵੈ, ਤੁਮ ਸਰ ਅਵਰ ਨਾ ਕੋਈ। ਭਗਤਹੀਣ ਨਾਨਕ ਜਨ ਜੰਪੈ, ਹਉ ਸਾਲਾਹੀ ਸੱਚਾ।
ਲਓ ਜੀ, ਅਸੀਂ ਬਣਾਈ ਮੈਗੀ। ਹੁਣ 5 ਵਜੇ ਰੋਟੀ ਦੇਖ ਲਓ ਵੀ ਕਦੋਂ ਖਾਣੀ ਹੈ। ਹੁਣ ਅਸੀਂ ਮੈਗੀ ਬਣਾਈ ਹੋਈ ਹੈ। ਭੁੱਖ ਜੀ ਪਤਾ ਨਹੀਂ ਕਿਉਂ ਲੱਗੀ ਸੀ ਤੇ ਮੈਗੀ ਪਈ ਸੀ ਤੇ ਮੈਂ ਕਿਹਾ ਖਰਾਬ ਹੋ ਜੂਗੀ, ਚੱਲ ਬਣਾ ਲੈਂਦੇ ਹਾਂ। ਟਮਾਟੋ ਸੌਸ। ਨੂੰ ਕੀ ਮੰਗਦਾ ਜੀ? ਮੂੰਹ ਹੁਣ ਮੰਗਦਾ ਮੈਗੀ, ਹੈ ਨਾ ਜੀ? ਮੈਂ ਤੇਰੇ ਖਾਣਾ ਨਹੀਂ ਪੁੱਤ, ਤੂੰ ਨਹੀਂ ਖਾਣੀ ਗੀ, ਤੂੰ ਨਹੀਂ ਖਾਣੀ ਮੈਗੀ। ਇਹਨੂੰ ਤਾਂ ਮੈਗੀ ਵੀ ਇਹ ਖਾਣ ਨੂੰ ਤਿਆਰ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਪ੍ਰਮਾਤਮਾ ਸੱਚੇ ਪਾਤਸ਼ਾਹ, ਸਾਰਿਆਂ ਨੂੰ ਬਲ ਬਖਸ਼ੇ, ਸਭ ਦੇ ਬੱਚਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਨਸ਼ਿਆਂ ਤੋਂ ਦੂਰ ਰੱਖੇ ਪ੍ਰਮਾਤਮਾ ਸੱਚੇ ਪਾਤਸ਼ਾਹ। ਬੱਚਿਆਂ ਨੂੰ ਮਾਤਾ ਪਿਤਾ ਦਾ ਆਗਿਆਕਾਰ ਬਣਾਵੇ। ਚਲੋ ਜੀ, ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਤੇ ਜਿੰਮੂ ਦੇਖ ਲਓ, ਇਹ ਬਹੁਤ ਗੰਦ ਪਾਉਂਦੀ ਆ।
ਪਾਣੀ ਗਰਮ ਕਰ ਮਾੜਾ ਜਿਹਾ।
ਪਾਣੀ ਦੇਖੋ ਲੈ, ਕਿਆ ਕੀ ਕੀਤਾ, ਆ ਕੀਤਾ ਗੰਦੂ ਬੱਚੇ, ਭੱਜ ਗਈ। ਪਾਣੀ ਪਾਣੀ ਕਰ ਪੀ ਕੇ ਨਾ ਫਿਰ ਮੂੰਹ ਜਿਹਾ ਲੈ ਕੇ ਤੁਰ ਪੈਂਦੀ ਆ। ਭਾਂਡੇ ਸਾਫ਼ ਕਰ, ਪਾਣੀ ਕਰ, ਸਿੰਕ ਭਰ ਗਿਆ ਭਾਂਡਿਆਂ ਨਾਲ। ਚਲ ਕੋਈ ਗੱਲ ਨਹੀਂ। ਪਾਣੀ ਗਰਮ ਕਰਕੇ ਸੀ ਸਾਰੇ ਸਾਰੇ ਸਾਥੀ ਪਾਣੀ ਗਰਮ ਕਰਕੇ ਪੀਤਾ। ਪਾਣੀ ਹੋ ਗਿਆ ਕੋਸਾ, ਪੀਏ। Good food, good mood.
ਬੁਰਾ ਭਲਾ ਭਾਵੈ ਕਦੈ ਬੁਲਾਵੈ ਰਹਾਉ।
ਜੇ ਬੱਟ ਸੇ ਉੱਠ। ਲੈ ਵੀ ਇੱਥੇ ਹੈਗਾ ਪਾਣੀ ਭਰੇ ਦਾ।
ਤੂੰ ਹੈ ਜਾਣੈ ਸਭ ਤੁਧਨੋ ਨਿਕਟ ਆਏ, ਜਿਸਨੋ ਤੁਧ ਭਾਵੈ ਤਿਸਨੋ ਤੂੰ ਮੇਲੈ। ਜਨ ਨਾਨਕ ਸਿਮਰ ਪਾਏ ਪਾਏ, ਸੂਹੀ ਮਹੱਲਾ ਚੌਥਾ। ਜਿਨ ਚਰਨ ਵਸਨਾ ਮੇਰਾ ਆਹਾਰ, ਨਾਮ ਧਿਆਇਆ
ਬਸ ਪਤਾ ਨਹੀਂ ਕੀ ਆ ਖਾਣ ਵਾਲਾ। ਇਹ ਤਾਂ ਧੁੱਪ ਬਹੁਤ ਸੋਹਣੀ ਨਿਕਲੀ। ਜਿੰਮੂ ਤਾਂ ਚੜ ਗਿਆ ਮੰਜੇ ਤੇ, ਬਹਿ ਜਾ ਆ, ਬੈਠ ਜਾ। ਹੁਣ ਇਹ ਪੁਰਾਣੇ ਜਿਹੇ ਪਏ ਆ, ਸੁੱਟੂੰਗੀ, ਪਰ ਇਹਦੇ ਪੈਰ ਪੂਰ ਸਾਫ਼ ਹੋ ਜਾਂਦੇ ਨੇ। ਬੈਠ ਜਾ, ਬੈਠ ਜਾ। ਭਾਲੂ ਭਾਲੂ ਖਾਣ ਨੂੰ ਮੰਗਦਾ। ਚੀਜੀ ਬਿਸਕੁਟ ਦੇਵਾਂ? ਬਿਸਕੁਟ, ਅਰੇ ਬਿਸਕੁਟ ਖਾਣੇ ਆ? ਬਿਸਕੁਟ ਖਾਣੇ ਸੀ? ਚੀਜੀ ਖਾਣੀ ਹੈ? ਦੇਖ, ਘੁੰਮੀ ਗੰਜ ਜਾਣਾ, ਘੁੰਮੀ ਗੰਜ ਚੱਲੀਏ, ਚੱਲੀਏ ਘੁੰਮੀ ਗੰਜ। ਬਿਸਕੁਟ, ਚੀਜੀ ਖਾਣੀ? ਚੀਜੀ, ਹੂੰ ਬਿਸਕੁਟ ਦੇਣ ਲੱਗੀ ਜੀ ਮੈਨੂੰ, ਰੂਲਸ ਦਿੰਦੀ ਆ। ਜਿੰਮੀ ਦੇ ਉਹ ਪੈਡੀਗਰੀ ਆਦੀ ਪਾਣੀ ਆ ਵੀ ਸਾਫ਼ ਕਰਨਾ।
ਏਕ ਓੰਕਾਰ ਸਤਿਗੁਰ।
ਸਾਡੇ ਨਾ ਸਾਹਮਣੇ ਪੰਡਤਾਂ ਜਵਾਕ ਜਿਹਾ ਜਿਹਨੂੰ ਦੱਸਦੇ ਸੀ ਵਿਗੜਿਆ ਪਿਆ ਸੀ, ਉਹਦੇ ਪਿਓ ਨੇ ਫਿਰ ਵਧੀਆ ਕਲਾਸ ਲਾਈ ਤੇ ਹੁਣ ਸੈੱਟ ਹੈ। ਤੇ ਸਾਰਾ ਦਿਨ ਪੜ੍ਹੀ ਗਿਆ, ਰਾਤ ਵੀ ਪੜ੍ਹੀ ਗਿਆ। ਤੇ ਦੂਜਾ ਪੱਗ ਬੰਨ੍ਹਣ ਲੱਗ ਗਿਆ ਹੁਣ। ਉਹ ਕਹਿੰਦਾ ਵੀ ਮੈਂ ਕੇਸ ਰੱਖਣੇ ਆ, ਪੰਡਤ ਹੈ, ਕਹਿੰਦਾ ਅਸੀਂ ਵੀ ਸਿੱਖ ਬਣ ਸਕਦੇ। ਕਹਿੰਦਾ ਸਾਡੇ ਪਤਾ ਮੈਨੂੰ ਕੀ ਜਵਾਬ ਦਿੱਤਾ, ਕਹਿੰਦਾ ਜਿੰਨੇ ਭੱਟ ਸੀ ਸਾਰੇ ਪੰਡਤ ਸੀ, ਬ੍ਰਾਹਮਣ ਸੀ, 15 ਭੱਟ। ਕਹਿੰਦਾ ਅਸੀਂ ਵੀ ਗੁਰਸਿੱਖ ਬਣ ਸਕਦੇ, ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਹਿੰਦਾ 15 ਭੱਟਾਂ ਦੀ ਬਾਣੀ ਆ। ਤੇ ਭਾਈ ਮਤੀ ਦਾਸ, ਭਾਈ ਸਤੀ ਦਾਸ ਕਹਿੰਦਾ ਬ੍ਰਾਹਮਣ ਸੀ, ਹਿੰਦੂ ਸੀ, ਅਸੀਂ ਵੀ ਬਣ ਸਕਦੇ। ਅਸੀਂ ਕਿਹਾ ਅਸੀਂ ਪੁੱਤ ਕਿਹੜਾ ਰੋਕਦੇ ਹਾਂ, ਬਣੋ। ਮੈਂ ਕਿਹਾ ਤੁਸੀਂ ਤਾਂ ਬਣੋ ਸਗੋਂ ਵਧੀਆ, ਬੀੜੀ ਸਿਗਰਟਾਂ ਛੱਡੋਗੇ, ਬੀੜੀਆਂ ਸਿਗਰਟਾਂ ਪੀਂਦੇ ਆ, ਹੈ ਨਾ। ਪਰ ਇਹ ਨਹੀਂ ਵੀ ਤੁਸੀਂ ਪੱਗਾਂ ਕੇਸ ਰੱਖ ਲਓ, ਪੱਗਾਂ ਬੰਨ੍ਹ ਲਓ, ਬੀੜੀ ਸਿਗਰਟ ਪੀਣ ਲੱਗ ਜਾਓ। ਉਹ ਤਾਂ ਗੁਰੂ ਗੋਬਿੰਦ ਸਿੰਘ ਤੇਗ ਬਹਾਦਰ ਜੀ ਦਾ ਘੋੜਾ ਵੀ ਨਹੀਂ ਸੀ ਲੰਘਿਆ, ਜਿਹੜੀ ਬੀੜੀ ਸਿਗਰਟ ਦੇ ਵਿੱਚ ਜਰਦਾ ਪੈਂਦਾ ਜਾਂ ਹੋਰ ਪੈਂਦਾ ਉੱਥੋਂ ਤਾਂ ਭੰਗ ਤੋਂ। ਤੇ ਉਹ ਜਿਹਾ ਕੁਛ ਦੇ ਨੇੜੇ ਨਹੀਂ ਜਾਣਾ ਪੈਣਾ। ਕਹਿੰਦਾ ਨਹੀਂ, ਲੱਗ ਗਿਆ ਸੀ ਨਸ਼ਾ ਕਰਨ, ਬੀੜੀ ਬੂੜੀਆਂ ਪੀਣ। ਚਲੋ ਵਧੀਆ, ਜਿਹੜਾ ਕਿਸੇ ਦਾ ਬੱਚਾ ਸਿੱਧੇ ਰਾਹ ਪੈਂਦਾ ਵਾ। ਹੁਣ ਤਾਂ ਅੱਜ ਕੱਲ੍ਹ ਦੀ ਤਾਂ ਮੰਡੀਰ ਨੇ ਪਾ ਲਈਆਂ ਮੁੰਦਰਾਂ ਕੰਨਾਂ 'ਚ, ਜਨਾਨੀਆਂ ਬਣੇ ਫਿਰਦੇ ਆ। ਕੰਨਾਂ 'ਚ ਮੈਂ ਬਾਹਲੇ ਦੇਖੇ ਮੁੰਡੇ ਕੰਨਾਂ ਦੇ ਵਿੱਚ ਮੁੰਦਰਾਂ ਪਾਈ ਫਿਰਦੇ, ਲੈ ਦੱਸ। ਉਹ ਨਹੀਂ ਇਹ ਚੀਜ਼ ਨੂੰ ਪਸੰਦ ਕਰਦੇ ਪਾਕਿਸਤਾਨ ਦੇ ਮੁਸਲਮਾਨ, ਉਹ ਨਹੀਂ ਕਰਦੇ ਇਹ ਚੀਜ਼ ਨੂੰ। ਉਹ ਤਾਂ ਕਹਿੰਦੇ ਉਹ ਉੱਥੇ ਤਾਂ ਦੇਖ ਲਓ ਵੀ ਜਿਹੜਾ ਪੱਗ ਵਾਲਾ ਉਹਦੀ ਇੰਨੀ ਕਦਰ ਹੈ ਨਾ, ਜਿਹੜਾ ਸਰਦਾਰ, ਸਰਦਾਰ ਨੂੰ ਦੇਖ ਕੇ ਤਾਂ ਜਿਹੜਾ ਇੱਧਰੋਂ ਮੋਨਾ ਵੀ ਜਾਂਦਾ ਉਹ ਪੱਗ ਬੰਨ੍ਹ ਕੇ ਜਾਂਦਾ, ਵੀ ਇੰਨੀ ਸਰਦਾਰ ਦੀ ਕਦਰ ਉੱਥੇ। ਪੈਸਾ ਹੀ ਨਹੀਂ ਖਰਚਣ ਦਿੰਦੇ ਉਹ ਸਰਦਾਰ ਨੂੰ ਉੱਧਰ। ਕਿਸੇ ਨਾ ਕਿਸੇ ਘਰੇ ਦਾਵਤ ਹੁੰਦੀ ਉਹਨਾਂ ਦੀ ਰੋਟੀ ਪਾਣੀ ਦੀ, ਕਮਾਉਂਦੇ ਵੀ ਆਪ ਆ। ਜਿੰਮੂ ਬੈਠਾ ਦੇਖੋ, ਘੁੱਗੂ ਬਣਿਆ, ਉੱਤੇ ਬੈਠਾ ਹੈ ਤਾਂ ਉਹਦੇ ਮੈਟ ਜਿਹੇ ਦੇ, ਅੱਧਾ ਕੁ ਉੱਤੇ ਅੱਧਾ ਥੱਲੇ। ਨੀਂਦ ਆਉਂਦੀ ਹੈ? ਸੌਂ ਜਾ, ਸੌਂ ਜਾ, ਸੌਂ ਜਾ, ਸੌਂ ਜਾ, ਸੌਂ ਜਾ। ਸੌਂ ਜਾ ਮੇਰਾ bugu, ਮੇਰਾ ਬੁੱਗਾ ਸੌਂ ਜੂਗਾ। ਜਿੰਮੂ ਦੇਖੋ ਜੀ, ਰੋਟੀ ਮੰਗਦਾ ਬੈਠਾ, ਰੋਟੀ ਮਾਰਾ ਬੈਠਾ ਵਾ। ਭੁੱਖ ਲੱਗੀ ਹੈ ਜਿੰਮੂ ਕੱਟੂ ਨੂੰ, ਭੁੱਖ ਲੱਗੀ ਹੈ? ਰੋਟੀ ਖਾਣੀ ਹੈ? ਬਿਸਕੁਟ ਖਾਣੇ ਹੈ? ਚੀਜ਼ੀ ਖਾਣੀ ਹੈ? ਚੀਜ਼ੀ ਹੈਂ? ਰੋਟੀ ਮਾਰਾ ਬੈਠਾ ਦੇਖ ਲਓ, ਭੁੱਖ ਢਿੱਡ ਇਹੋ ਜਿਹੀ ਚੀਜ਼ ਹੈ ਨਾ। ਰੋਟੀ ਖਾਣੀ ਹੈ? ਦਿੰਦੇ ਤੇ ਠੰਡੀ ਹੋ ਜਾਣ ਦੇ, ਗਰਮ ਹੈ, ਗਰਮ ਰੋਟੀ ਹੈ, ਗਰਮ ਹੈ, ਦੇਖ ਦੇਖ, ਗਰਮ ਹੈ। ਗੱਦੂ ਬੱਚਾ, ਗੱਦੂ ਬੱਚਾ। ਜਿੰਮੂ ਸੇਕਦਾ ਹੀਟਰ, ਦੇਖੋ ਸੇਕਦਾ। ਬਹੁਤ ਸ਼ੈਤਾਨੂ ਆ ਇਹ। ਠੰਡ ਲੱਗਦੀ ਹੈ ਫਿਰ, ਪੈਂਦੀ ਇੱਥੇ ਅੜ ਕੇ ਮੂਹੜੇ ਤੇ। ਖੜਾ ਹੋ ਜਾ। ਜਿੰਮੂ ਨੂੰ ਮੂਹੜਾ ਨੇੜੇ ਕਰਤਾ। ਜੀ ਮੰਜੇ ਤੇ ਪੈ ਜਾ ਪੁੱਤ, ਉੱਥੇ ਲਾ ਦੇਣੇ ਹੀਟਰ। ਉੱਥੇ ਪੈ ਜਾ ਮੰਜੇ ਤੇ। ਮੰਜੇ ਤੇ ਪੈਣਾ? bugu ਜਿਹਾ।
ਭੱਜ ਕੇ ਆ ਜਾਓ, ਭੱਜ ਕੇ।
ਹੋਰ ਵੀਡੀਓ ਬਣਾ ਲਈ।
ਸ਼ਰਮਾ ਫੈਮਿਲੀ ਆਉਂਦੀ ਹੈ ਕਹਿੰਦੇ।
ਸ਼ਰਮਾ ਫੈਮਿਲੀ ਆਉਂਦੀ ਬਈ।
ਵੀਡੀਓ।
ਕਿੱਥੇ ਚੱਲੇ ਆ? ਕਿੱਥੇ ਚੱਲੇ ਆ? ਚੀਜ਼ੀ ਲੈਣਾ। ਕਹਿ ਦੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹੋ।
ਸਤਿ ਸ਼੍ਰੀ ਅਕਾਲ ਕਰੋ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਤੂੰ ਉਹਦਾ ਨਾਮ ਬੋਲ, ਕੀ ਹੈ ਤੇਰਾ ਨਾਮ?
ਤੇਰਾ ਨਾਂ ਕੀ ਆ?
ਤੂੰ ਬੋਲ, my name is.
My name is Trisha Sharma.
ਤੂੰ ਬੋਲ, my name is.
Abjot.
Abhijot, Abhijot.
ਕੱਲਾ।
ਟਿਊਸ਼ਨ ਕਿਹਦੇ ਕੋਲ ਚੱਲੇ ਆ?
ਟਿਊਸ਼ਨ ਜਾਇਆ ਕਰੇ।
ਤੇਰੀ ਮੈਡਮ, ਤੇਰੀ ਫੇਵਰੇਟ ਮੈਡਮ ਕਿਹੜੀ ਆ?
ਮੈਨੂੰ ਪਤਾ।
ਤੇਰੇ ਸਰ ਕਿਹੜੇ ਆ? ਸਰ ਦਾ ਨਾਂ ਕੀ ਆ?
ਮੈਨੂੰ ਪਤਾ।
ਪਤਾ ਨਹੀਂ ਤੈਨੂੰ ਦੱਸ ਦੇ।
ਤੇਰਾ ਫਰੈਂਡ ਹੈ ਕੋਈ ਉੱਥੇ?
ਅਜੀਤ।
ਫਰੈਂਡ ਹੈ ਤੇਰਾ ਫਰੈਂਡ?
ਸਹੇਲੀ ਹੈਗੀ ਸਹੇਲੀ ਕੋਈ?
ਨਹੀਂ, ਸਹੇਲਾ ਤਾਂ ਹੋਊਗਾ।
ਖੇਡਦਾ ਹੁੰਦਾ ਸੀ।
ਨਹੀਂ, ਤੇਰਾ ਫਰੈਂਡ ਆ, ਦੋਸਤ ਤੇਰਾ ਮੁੰਡਾ ਕੋਈ ਦੋਸਤ?
ਕੁੜੀਆਂ ਹੈਗਾ ਤੇਰਾ ਸ਼ਿਵਜੋਤ ਕੀ ਤੇਰਾ ਭਰਾ ਕਿਹੜਾ ਤੇਰਾ ਸਕੂਲ ਚ?
ਸ਼ਿਵਜੋਤ।
ਦੇਖੀ, ਛੋਟੇ ਬੱਚੇ ਭਰਾ ਹੀ ਕਹਿ ਦਿੰਦੇ ਆ ਨਾ।
ਹਾਂ, ਮੇਰੇ ਭਰਾ ਉਹ ਕਹਿੰਦਾ। ਹੁਣ ਤੁਸੀਂ ਕਿੱਥੇ ਜਾਂਦੇ ਹੋ? ਕੀ ਕਰੋਗੇ ਇਹਦਾ?
ਕਾਂ ਤੇ।
ਕਾਂ ਤੇ ਕੀ ਲੈਣ ਚੱਲੇ ਆ?
ਚੀਜ਼ੀ ਲੈਣ। ਕੀ ਲੈ ਕੇ ਆਉਂਗੇ? ਕੀ ਲੈ ਕੇ ਆਉਂਗੇ?
ਇਹ ਤਾਂ ਐਂ ਲੱਗਦਾ ਜਿਵੇਂ ਫੌਜੀ ਹੁੰਦਾ ਅਸਲੀਅਤ ਚ ਹੀ। ਮੂੰਹ ਵੀ ਉਹਨਾਂ ਵਰਗਾ।
ਕਹਿੰਦਾ ਵੀ
ਜਿਹੜੇ ਇੰਡੀਆ ਵਾਲੇ ਫੌਜੀ ਹੁੰਦੇ ਆ। ਉਹਨੂੰ ਕਹਿੰਦਾ ਤੂੰ ਵੀ ਆ ਜਾ।
ਅੱਜ ਮੈਨੂੰ
ਜੋਤ ਬਣ ਗਿਆ ਗੁਰਸਿੱਖ ਹਰਜੋਤ।
Hello, my name is Harjot Singh ji, ਹੁਣ ਸ਼ਰਮਾ ਨਹੀਂ ਜੀ।
ਸਿੰਘ ਜੀ।
ਹਾਂਜੀ।
ਉਹ ਸਿੰਘ ਜੀ ਸਕੂਲ ਚ ਸ਼ਰਮਾ, ਪਰ ਰੋਜ਼ ਚੱਲੂ ਨਾ ਪਹਿਲਾਂ ਵਾਲਾ।
ਨਾ ਨਾ ਜੀ, ਮੈਂ ਤਾਂ ਹਰਜੋਤ ਸਿੰਘ ਲਿਖਵਾਉਂਗਾ।
ਉਹਦਾ ਅਖਬਾਰ ਚ ਕਢਾਉਣਾ ਪੈਂਦਾ ਹੁੰਦਾ ਸਿੰਘ। ਹਾਂ, ਬਹੁਤ ਲੋਕ ਆ ਜਿਹੜੇ।
60 ਸਾਲ ਦਾ।
ਮੈਂ ਵੀਡੀਓ ਬਣਦੀ ਕਾ ਸਕੂਲ ਨਾਲ ਲੈਂਦੀ। ਇਹ ਕੀ ਪਤਾ ਕਿਹਦੇ ਕੋਲੇ ਪਹੁੰਚ ਜਾਣੀ ਹੈ।
ਕੋਈ ਪਤਾ।
ਹਾਂ, ਯੂਟਿਊਬਰ, ਯੂਟਿਊਬ ਵਾਲੇ ਕਿਸੇ ਕੋਲੇ ਪਹੁੰਚ ਸਕਦੀ ਹੈ। ਦੇਖਦੀ ਸੀ ਆ ਗਿਆ ਬਾਹਰ ਤੇ ਦਰਵਾਜ਼ਾ ਖੋਲ ਕੇ ਆ ਜਾਂਦੀ ਆ। ਇਹਨੇ ਤੰਗ ਕੀਤਾ ਫਿਰ ਜਦੋਂ ਮੈਂ ਸਾਦੀ ਸੋਦੋਂ ਆਈ ਨਹੀਂ। ਮਾਹੌਲ ਦੇਖ ਲਓ ਜੀ ਬਾਹਰਲਾ ਮੌਸਮ। 6:30 ਹੋ ਗਏ। ਚਲੋ ਜੀ, ਮੈਂ ਕਰਦੀ ਹਾਂ ਰਹਿਰਾਸ ਸਾਹਿਬ ਦਾ ਪਾਠ ਤੇ ਪਾਠ ਕਰਦੀ ਹਾਂ। ਲਓ ਜੀ, ਕੱਪੜੇ ਲਾਉਣ ਵਾਲੇ ਸੀ, ਮੈਂ ਲਾ ਲਏ ਥੋੜ੍ਹੇ ਜਿਹੇ। ਜਿੰਮੇ ਦਾ ਵੀ ਮੰਜਾ ਅੰਦਰ ਅੰਦਰ ਹੀ ਹੈ ਵੈਸੇ ਖੜਾ ਕੀਤਾ। ਆ ਜਾ ਹੁਣ, ਆ ਜਾ ਫਿਰ ਤੂੰ ਫੇਰ ਖੋਲੇਂਗੀ ਦਰਵਾਜ਼ਾ। ਜਿੰਮੂ, ਆ ਜਾ ਪੁੱਤ, ਭੱਜ ਕੇ ਆ ਜਾ, ਭੱਜ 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 ਭੱਜ। ਆ ਜਾਓ, ਆ ਜਾਓ, ਆ ਜਾਓ। ਚੀਜੀ ਦੇਉਂਗੀ, ਆ ਜਾ। ਚੀਜੀ ਖਾਣੀ, ਬਿਸਕੁਟ ਖਾਣੇ? ਆ ਜਾ ਬਿਸਕੁਟ, ਭੱਜ ਕੇ ਆ ਜਾਓ, ਆ ਜਾਓ। ਬਿਸਕੁਟ ਦੇ ਨਾਲ ਤਾਂ ਜਿੰਮੂ ਭੱਜਿਆ ਆਇਆ। ਚਲੋ ਬਿਸਕੁਟ ਖਾਈਏ। ਮੈਂ ਮੰਜਾ ਡਾਹ ਕੇ ਬਿਸਤਰਾ ਵਿਛਾਵਾਂ ਜਿੰਮੂ ਦਾ। ਜਿੰਮੂ ਬਿਸਤਰੇ ਤੇ ਪਊਗਾ, ਫਿਰ ਮੈਂ ਕਰਨਾ ਪਾਠ। ਚਲੋ ਜੀ, ਆ ਜਾਓ।
ਸਾਂਝ ਕਰੀਜੈ ਗੁਰੈ ਕੇਰੀ, ਛੋੜ ਅਵਗਣ ਚੱਲੀਐ, ਪਹਿਰੇ ਪਟੰਬਰ ਕਰ ਅਡੰਬਰ, ਆਪਣਾ ਪਿੜ ਮੱਲੀਐ। ਜਿਥੈ ਜਾਏ ਬਹੀਐ ਭਲਾ ਕਹੀਐ।
ਨਹੀਂ ਇਹਨਾਂ ਦੀਆਂ ਤਹਿਆਂ ਤੇਰਾ ਮੰਜਾ ਡਾਉਂਦੀ ਆ ਪੁੱਤ ਮੈਂ ਪਹਿਲਾਂ।
ਆਪ ਕਰੇ ਕਿਸ।
ਆ ਜਿੰਮੇ ਦਾ ਮੰਜਾ।
ਬਿਸਤਰਾ ਵਿਛਾ। ਚਲੋ ਚਾਦਰ ਚੱਕ ਆਪਦੀ। ਇਹ ਨਹੀਂ ਚੱਕਦਾ, ਉਹਦਾ ਜਿੰਮੂ ਸਾਰਾ ਕੁਝ ਚੱਕ ਲਿਆਉਂਦਾ ਸੀ। ਲਾਉਂਦਾ ਤਾਂ ਨਹੀਂ, ਗੱਲ ਨਹੀਂ ਸੁਣਦਾ। ਆ ਜਾ ਅੰਦਰ, ਠੰਡ ਦੀਆਂ ਬੁੱਕਸ ਵੀ ਪਈਆਂ ਇੱਥੇ। ਆ ਜਾ ਪੁੱਤ, ਠੰਡ 'ਚ ਨਾ ਬੈਠ ਜਿੰਮੂ। ਆ ਜਾ, ਭੱਜੇ ਭੱਜੇ ਭੱਜੇ। ਜਿੰਮੂ ਠੰਡ 'ਚ ਬੈਠਾ। ਧਾਰਮਿਕ ਬੁੱਕਸ ਹੈ ਇਹ। ਆ ਜਾ ਭੱਜ, ਆ ਜਾਓ, ਆ ਜਾਓ, ਆ ਜਾਓ। ਆ ਗਿਆ ਜਿੰਮੂ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਅੱਜ ਥੋੜ੍ਹਾ ਜਿਹਾ ਮੌਸਮ ਗਰਮ ਸੀਗਾ, ਅੱਜ ਐਂ ਲੱਗਦਾ ਸੀ ਗਰਮੀ ਜਿਹੀ ਹੁੰਦੀ ਸੀਗੀ। ਹੁਣ ਵੀ ਮੈਂ ਅੰਦਰ ਆਈ ਨਾ, ਗਰਮੀ ਜਿਹੀ ਹੋਈ ਜਾਵੇ। ਜਿੰਮੂ ਦਾ ਮੰਜੀ, ਨਿੱਕੀ ਮੰਜੀ ਜਿੰਮੂ ਦੀ, ਭਲੂੰਗੜੀ ਭਲੂੰਗੜੀ ਹੈ। ਉੱਪਰ ਗੋਭੀ ਬਹੁਤ ਸੋਹਣੀ ਲੱਗੀ ਆ, ਦੇਖੂੰਗੀ ਮੈਂ ਹੁਣ ਗੋਭੀ। ਹੁਣ ਨਹੀਂ ਦੇਖਦੀ, ਮੈਂ ਸਵੇਰੇ ਦੇਖ ਕੇ ਆਉਂਗੀ, ਸੁਬਾਹ ਦੇਖ ਕੇ ਆਉਂਗੀ, ਜੇ ਹੋਈ ਤਾਂ ਲਾ ਕੇ ਲੈ ਆਉਣੀ ਆ ਕੱਟ ਕੇ। ਤੇ ਵਧੀਆ ਮੈਨੂੰ ਐ ਸੀ ਮਾੜਾ ਜਿਹਾ ਫੁੱਲ ਹੋ ਜਾਣ ਵੱਡੇ, ਫਿਰ ਨਿੱਸਰ ਵੀ ਜਾਂਦੀ ਹੈ ਨਾ ਜ਼ਿਆਦਾ ਵੱਡੀ ਹੋ ਜੇ ਤਾਂ। ਆ ਜਾ, ਬਾਹਰ ਨਹੀਂ ਜਾਣਾ, ਆ ਜਾ ਪੁੱਤ, ਬਾਹਰ ਨਹੀਂ ਜਾਣਾ, ਆ ਜਾ ਇੱਥੇ ਆ ਜਾ। ਨਹੀਂ ਹੁਣ ਸਿਮਰਨ ਟੀਵੀ ਤੇ ਨਾ ਸਿਮਰਨ, ਵਾਹਿਗੁਰੂ ਦਾ ਸਿਮਰਨ ਚੱਲਦਾ ਹੁੰਦਾ, ਮੈਨੂੰ ਵਧੀਆ ਲੱਗਦਾ। ਸਿਮਰਨ ਅਭਿਆਸ, ਅਸੀਂ ਗੁਰਮੰਤਰ ਜਿਵੇਂ ਅਭਿਆਸ ਸਿਮਰਨ, ਤੇ ਇਹ ਬਹੁਤ ਜ਼ਰੂਰੀ ਹੈ। ਵਾਹਿਗੁਰੂ ਗੁਰੂ ਸੁਣੋ। ਜਿੰਮੂ ਦੇਖਦਾ ਵੀ ਸਿਮਰਨ ਚੱਲਦਾ। ਜਿੰਮੂ ਇੱਥੇ ਮੰਜੇ ਤੇ ਚੜ੍ਹ ਕੇ ਸੁਣ ਲਾ ਪੁੱਤ। ਜੇ ਮੰਜੇ ਤੇ ਚੜ੍ਹ ਕੇ ਸੁਣਦਾ ਰਹਿੰਦਾ, ਜਿਵੇਂ ਬੈਠ ਜਾਂਦਾ ਸਾਹਮਣੇ ਕੋਈ ਵੀਡੀਓ ਚੱਲਦੀ ਕੋਈ ਚੱਲਦੀ, ਜਿੰਮੂ ਦੇਖਦਾ ਹਮੇਸ਼ਾ ਟੀਵੀ 'ਚ। ਫਿਰ ਇੱਥੇ ਬੈਠ ਜਾਂਦਾ ਜਿੰਮੂ, ਫਿਰ ਆਰਾਮ ਨਾਲ ਬੈਠਾ ਦੇਖੀ ਜਾਂਦਾ ਰਹਿੰਦਾ। ਬਹੁਤ ਸਿਆਣਾ ਵਾ। ਚਲੋ ਜੀ, ਵੀਡੀਓ ਵਧੀਆ ਲੱਗੀ ਹੋਵੇ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ।